ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹੋਇਆ ਹੈ ਸ਼ਹਿਰ ਲੁਧਿਆਣਾ ਦੇ ਉਦਯੋਗਪਤੀ ਸਰਦਾਰ ਹਰਬੰਸ ਸਿੰਘ ਪਨੇਸਰ ਕੋਲ। ਆਓ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਹਰਬੰਸ ਸਿੰਘ ਪਨੇਸਰ ਜੀ ਦੇ ਨਾਲ ਉਹਨਾਂ ਦੀ ਇੰਡਸਟਰੀ ਦੇ ਸੰਬੰਧ ਦੇ ਵਿੱਚ ਕਿ ਮੌਜੂਦਾ ਸਰਕਾਰ ਬਣਨ ਤੋਂ ਬਾਅਦ ਇੰਡਸਟਰੀ ਦਾ ਉਹਨਾਂ ਦਾ ਕੰਮਕਾਰ ਅਪ ਹੋਇਆ ਜਾਂ ਬਰਾਬਰ ਹੈ ਜਾਂ ਕਿਤੇ ਨਾ ਕਿਤੇ ਜਾ ਕੇ ਇਸ ਸਮੇਂ ਠੱਲ ਪਈ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਬੰਸ ਸਿੰਘ ਪਨੇਸਰ ਜੀ, ਤੁਹਾਡੀਆਂ ਦੋ ਇੰਡਸਟਰੀ ਹੈ। ਪਹਿਲਾਂ ਤਾਂ ਅਸੀਂ ਚਾਹਾਂਗੇ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੀਆਂ ਦੋਨੋਂ ਇੰਡਸਟਰੀਆਂ ਦੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇੱਕ ਇੰਡਸਟਰੀ ਸਾਡੀ ਲੱਕੀ ਇੰਡਸਟਰੀ ਆ ਤੇ ਜਿਹਦੇ 'ਚ ਅਸੀਂ ਪਾਵਰ ਪ੍ਰੈਸ ਵਗੈਰਾ, ਮਸ਼ੀਨਰੀ ਵਗੈਰਾ, ਸ਼ੇਅਰਿੰਗ ਵਗੈਰਾ, ਮਿਲਿੰਗ ਮਸ਼ੀਨਰੀ ਅਸੀਂ ਇਹ ਬਣਾਉਂਦੇ ਹਾਂ, ਮੈਨੂਫੈਕਚਰਿੰਗ ਕਰਦੇ ਹਾਂ। ਤੇ ਜਿਹੜੀ ਦੂਸਰੀ ਇੰਡਸਟਰੀ ਆ, ਉਹ ਜਸਵਿੰਦਰਾ ਬਠਿੰਡੀਆ ਵਾ। ਉਹਦੇ ਵਿੱਚ ਅਸੀਂ agriculture parts, auto part, export ਦੇ ਆਈਟਮਾਂ ਤੇ CNC, BMC ਦਾ ਕਾਰੋਬਾਰ ਕਰਦੇ ਹਾਂ। ਤੇ ਦੋਨੋਂ ਬੇਟੇ ਮੇਰੇ ਸਾਥ ਨੇ, ਗੁਰਮੀਤ ਸਿੰਘ ਪਨੇਸਰ ਤੇ ਜਸਵਿੰਦਰ ਸਿੰਘ ਪਨੇਸਰ। ਅਸੀਂ ਸਾਰੇ ਰਲ ਕੇ ਇਹ ਫੈਕਟਰੀ ਦਾ ਕਾਰੋਬਾਰ ਚਲਾਉਂਦੇ ਹਾਂ।
ਤੁਸੀਂ ਦੱਸਿਆ ਹੈ ਨਾ, ਬਹੁਤ ਲੱਕੀ ਹੋ ਤੁਸੀਂ ਇਸ ਮਾਮਲੇ ਦੇ ਵਿੱਚ, ਕਿਉਂਕਿ ਹੁਣ ਦਾ ਜੋ ਮੌਜੂਦਾ ਦੌਰ ਚੱਲ ਰਿਹਾ, ਜਿੱਥੇ ਸਾਡਾ ਨੌਜਵਾਨ ਆਈਲੈਟਸ ਕਰਕੇ ਇੰਡੀਆ ਤੋਂ ਬਾਹਰ ਜਾ ਕੇ ਸੈਟਲ ਹੋ ਰਹੇ ਨੇ, ਉੱਥੇ ਹੀ ਤੁਹਾਡੇ ਜਿਹੜੇ ਬੱਚੇ ਨੇ, ਉਹਨਾਂ ਨੇ ਤੁਹਾਡਾ ਕਾਰੋਬਾਰ ਸਾਂਭਿਆ ਹੋਇਆ ਹੈ। ਤੇ ਜੇਕਰ ਆਪਾਂ ਗੱਲ ਕਰੀਏ ਦੋਨੋਂ ਇੰਡਸਟਰੀਆਂ ਦੀ, ਸਾਡੇ ਦਰਸ਼ਕਾਂ ਨੂੰ ਇਹ ਵੀ ਚਾਨਣਾ ਪਾ ਦਿਓ ਕਿ ਇਹਨਾਂ ਇੰਡਸਟਰੀਆਂ ਦੇ ਵਿੱਚ ਤੁਹਾਡੀ ਕੀ ਮੈਨੂਫੈਕਚਰਿੰਗ ਹੈ।
ਅਸੀਂ ਜਿਹੜੀ ਸਾਡੀ ਲੱਕੀ ਇੰਡਸਟਰੀ, ਉਹਦੇ ਵਿੱਚ ਅਸੀਂ ਪਾਵਰ ਪ੍ਰੈਸ ਵਗੈਰਾ ਤੇ ਪਿਲਰ ਟਾਈਪ, ਇਨਕਲਾਈਨੇਬਲ ਟਾਈਪ ਬਣਾਉਂਦੇ ਆ ਤੇ ਨਾਲ ਅਸੀਂ ਮਿਲਿੰਗ ਮਸ਼ੀਨ, ਸ਼ੇਅਰਿੰਗ ਮਸ਼ੀਨ ਤੇ ਹੋਰ ਸਪੈਸ਼ਲ ਮਸ਼ੀਨਰੀ ਵੀ ਅਸੀਂ ਆਰਡਰ ਦੇ ਮੁਤਾਬਕ ਬਣਾਉਂਦੇ ਆ ਜ਼ਿਆਦਾਤਰ। ਤੇ ਸਾਡੇ ਦੂਸਰੀ ਫਰਮ ਜਸਵਿੰਦਰਾ ਬਠਿੰਡੇ ਆ, ਉਹਦੇ ਵਿੱਚ ਅਸੀਂ agriculture part, combine part, motor part ਤੇ ਸਪੈਸ਼ਲ ਆਈਟਮਾਂ ਜਾਂ ਐਕਸਪੋਰਟ ਦੀਆਂ ਆਈਟਮਾਂ ਉਹਦੇ ਵਿੱਚ ਅਸੀਂ ਬਣਾਉਂਦੇ ਆ, ਅਸੀਂ ਮੈਨੂਫੈਕਚਰ ਕਰਦੇ ਹਾਂ।
ਜੀ, ਇੱਕ ਹੋਰ ਜਾਣਕਾਰੀ ਦਿਓ, ਤੁਸੀਂ ਆਪਣਾ ਉਦਯੋਗ ਸ਼ੁਰੂ ਕਰਨ ਸਮੇਂ ਲੱਕੀ ਇੰਡਸਟਰੀ ਦੇ ਨਾਮ ਤੋਂ ਸ਼ੁਰੂ ਕੀਤਾ ਸੀ ਜਾਂ ਜਸਵਿੰਦਰਾ ਪ੍ਰੋਡਕਟਸ ਇੰਡੀਆ ਦੇ ਨਾਮ ਤੋਂ?
ਨਹੀਂ, ਅਸੀਂ ਜਿਹੜਾ ਸ਼ੁਰੂ ਕੀਤਾ ਸੀ ਨਾ ਪੁਰਾਣਾ, ਅਸੀਂ ਸਭ ਤੋਂ ਬਿਜ਼ਨਸ ਅਸੀਂ 1979 ਦੇ ਵਿੱਚ ਕੰਮ ਸਟਾਰਟ ਕੀਤਾ ਸੀਗਾ। ਉਦੋਂ ਅਸੀਂ ਨਵੀਂ ਫਰਮ ਬਣਾਈ ਸੀ ਸਾਡੇ ਬ੍ਰਦਰ ਨਾਲ ਰਲ ਕੇ ਅਸੀਂ। ਤੇ ਉਹ ਸਾਡੀ GH Panesar machine tool ਸੀਗੀ, ਜਿਹੜਾ ਸਾਡੇ ਛੋਟੇ ਸਭ ਤੋਂ ਮਤਲਬ ਛੋਟੇ ਬ੍ਰਦਰ ਕੋਲੇ ਉਹ ਫਰਮ ਉਹਨਾਂ ਨੂੰ ਚਲੀ ਆ, ਉਹ ਉਹਨੂੰ ਡੀਲ ਕਰਦੇ ਆ।
ਜੀ। ਤੇ ਤੁਸੀਂ ਆਪਣੀਆਂ ਇਹ ਫਰਮਾਂ, ਇਹ ਲਗਾਓ ਆਪਾਂ ਗੱਲ ਕਰੀਏ, ਤੁਸੀਂ ਆਪਣਾ ਹੈ ਨਾ ਉਦਯੋਗ ਕਿਹੜੇ ਸੰਨ ਵਿੱਚ ਸ਼ੁਰੂ ਕੀਤਾ?
ਅਸੀਂ 1979 'ਚ ਸਟਾਰਟ ਕੀਤਾ ਸੀ ਜੀ। ਅਸੀਂ ਪਹਿਲਾਂ ਮਿਲਿੰਗ ਸਟਾਰਟ ਕੀਤੀ, ਮਿਲਿੰਗ ਮਸ਼ੀਨਰੀ ਤੇ ਲੇਬਰ ਦੀ ਜੌਬ ਕੀਤਾ ਸੀ, ਫਿਰ ਮਸ਼ੀਨਰੀ ਮੈਨੂਫੈਕਚਰ ਸ਼ੁਰੂ ਕੀਤੀ ਸੀ। ਤਾਂ 1980 ਦੇ ਵਿੱਚ ਅਸੀਂ ਜਿਹੜਾ ਨੰਬਰ ਸੀਗਾ GST number, ਜਿਹਨੂੰ ਮਤਲਬ ਪਹਿਲਾਂ ਵੈਟ ਵੈਸ ਕਹਿੰਦੇ ਸੀ, ਉਹ ਅਸੀਂ ਨੰਬਰ GST sale tax ਮਹਿਕਮੇ ਤੋਂ 80 ਦੇ ਵਿੱਚ ਅਸੀਂ ਇਸ ਲਈ ਕਰਾਇਆ ਸੀਗਾ। 20/10/1980 ਨੂੰ ਅਸੀਂ ਫਰਮ ਦਾ ਨੰਬਰ ਰਜਿਸਟਰ ਕਰਾਇਆ ਸੀ, ਪਹਿਲੀ ਫਰਮ ਦਾ, ਫਸਟ ਫਰਮ ਦਾ।
ਜੀ, ਤੇ 1980 ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਅੱਜ ਦੀ 2023 ਦੀ, ਹਨਾ, ਇਸ ਸਮੇਂ ਦੌਰਾਨ ਇਹ ਜਾਣਕਾਰੀ ਦਿਓ, ਕਿਉਂਕਿ ਬਦਲਾਅ ਵਾਲੀ ਸਰਕਾਰ ਆਈ ਹੈ, ਇੱਕਦਮ ਹੀ ਚੇਂਜ ਹੋ ਗਈ। ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਇੰਡਸਟਰੀ ਨੂੰ, ਤੁਹਾਡੀ ਇੰਡਸਟਰੀ ਨੂੰ ਦਿੱਕਤਾਂ ਪਰੇਸ਼ਾਨੀਆਂ ਕੋਈ ਆ ਰਹੀਆਂ ਨੇ?
ਹਾਂਜੀ, ਜਿਹੜੀ ਸਾਡੀ ਇੰਡਸਟਰੀ ਆ ਉਹਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ। ਉਹ ਪਹਿਲੀਆਂ ਸਰਕਾਰਾਂ ਨੇ ਵੀ ਇੰਡਸਟਰੀ ਦਾ ਕਾਫੀ ਸਾਥ ਦਿੱਤਾ, ਲੇਕਿਨ ਜਿਹੜੀ ਇਹ ਨਵੀਂ ਸਰਕਾਰ ਬਣੀ ਆ, ਇਹ ਲੋਕਾਂ ਨੇ ਬਦਲਾਅ ਲਿਆਂਦਾ। ਇਹ 'ਚ ਸਾਰੇ ਐਮਐਲਏ ਜਾਂ ਮੰਤਰੀ ਜਾਂ ਹੋਰ ਜਿੰਨੇ ਬਣੇ ਨੇ, ਇਹ ਸਾਰੇ ਅਣਜਾਣ ਸੀ, ਇਹਨਾਂ ਨੂੰ ਐਕਸਪੀਰੀਅੰਸ ਨਹੀਂ ਸੀਗਾ, ਨੌਲੇਜ ਸੀ। ਖੈਰ ਦੂਜੀਆਂ ਪਾਰਟੀ, ਸਾਡੀ ਕਾਂਗਰਸ ਪਾਰਟੀ 'ਚ ਹੋਰਾਂ ਪਾਰਟੀ 'ਚ ਵੀ ਗਏ ਨੇ ਉਹਨਾਂ ਵਿੱਚ, ਲੇਕਿਨ ਕੁਝ ਬੰਦੇ ਐਕਸਪਰਟ ਵੀ ਨੇ, ਲੇਕਿਨ ਪੂਰੇ ਜਿਹੜੇ ਨੇ ਉਹ ਤਜਰਬੇਕਾਰ ਨਹੀਂ ਹੈ। ਜੋ ਪ੍ਰਸ਼ਾਸਨ ਚਲਾਉਣਾ, ਜੋ ਲੋਕਾਂ ਨਾਲ ਡੀਲਿੰਗ ਕਰਨੀਆਂ, ਕੋਈ ਜਿਹੜੇ ਬੰਦੇ ਕਦੇ ਮਤਲਬ ਕੌਂਸਲਰ ਜਾਂ ਸਰਪੰਚ ਜਾਂ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਵੀ ਨਹੀਂ ਉੱਧਰ ਬਣੇ ਸੀਗੇ, ਉਹ ਵੀ ਇਹ 'ਚ ਐਮਐਲਏ ਬਣ ਗਏ, ਜਿਨ੍ਹਾਂ ਨੂੰ ਪਬਲਿਕ ਡੀਲਿੰਗ ਜਾਂ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦਾ, ਕੰਮ ਕਰਨ ਦਾ ਨਹੀਂ ਸੀ ਪਤਾ ਹੈਗਾ। ਉਸ ਚੀਜ਼ 'ਚ ਵੀ ਦਿੱਕਤਾਂ ਆਈਆਂ। ਲੋਕਾਂ ਨੇ ਇੱਕਦਮ ਬਦਲਾਅ ਲਿਆਂਦਾ ਵੀ ਸ਼ਾਇਦ ਜਿਹੜੀ ਨਵੀਂ ਸਰਕਾਰ ਆਈ ਆ ਕੋਈ ਵਧੀਆ ਕੰਮ ਕਰੇਗੀ। ਲੇਕਿਨ ਉਹ ਲੋਕਾਂ ਨੇ ਟਾਈਮ ਵੀ ਦਿੱਤਾ ਉਹਨੂੰ, ਪਹਿਲਾਂ 3 ਮਹੀਨੇ ਕਹੇ ਸੀ, ਫਿਰ 6 ਮਹੀਨੇ ਕਹੇ ਸੀ, ਫਿਰ ਸਾਲ ਗਏ ਸੀ, ਤਕਰੀਬਨ 2 ਸਾਲ ਉਹਨਾਂ ਨੂੰ ਅਗਲੇ ਮਹੀਨੇ ਫਰਵਰੀ ਦੇ ਵਿੱਚ, ਮਾਰਚ ਦੇ ਵਿੱਚ 2 ਸਾਲ ਉਹਨਾਂ ਨੂੰ ਹੋ ਜਾਣੇ ਆ। ਤੇ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹਦੇ ਮੁਤਾਬਕ ਉਹਨਾਂ ਨੇ ਕੋਈ ਖਾਸ ਵਾਅਦੇ ਪੂਰੇ ਨਹੀਂ ਕੀਤੇ, ਤੇ ਜਿਹਦੇ ਨਾਲ ਲੋਕਾਂ ਨੂੰ ਮਤਲਬ ਉਹਨਾਂ ਜਿਹੜੀਆਂ ਆਸਾਂ ਸੀਗੀਆਂ ਉਹ ਆਸਾਂ ਦੇ ਪੂਰੇ ਨਹੀਂ ਉਤਰੇ। ਨਾ ਤਾਂ ਪ੍ਰਸ਼ਾਸਨ ਦੇ ਵਿੱਚ ਉਹਨਾਂ ਦੀ ਪਕੜ ਬਣੀ ਆ, ਕੋਈ ਕੰਮ ਨਹੀਂ ਹੋ ਰਿਹਾ ਪ੍ਰੋਪਰਲੀ। ਕੋਈ ਜਿੰਨੇ ਵੀ ਰਿਸ਼ਵਤ ਦਾ ਵਾਧਾ ਹੋਇਆ, ਸਾਡੇ ਤਹਿਸੀਲਾਂ 'ਤੇ ਲੈ ਲਓ, ਜਿਹੜੇ ਪਟਵਾਰੀ ਵਗੈਰਾ ਨੇ ਉਹ ਸੀਟਾਂ 'ਤੇ ਬਹਿੰਦੇ ਨਹੀਂ ਗੇ, ਔਰ ਉੱਥੇ ਕਦੇ ਜੀ ਅੱਜ ਹਾਈ ਕੋਰਟ ਡੇਟ 'ਤੇ ਗਏ ਆ, ਅੱਜ ਕਚਹਿਰੀ ਗਏ ਆ ਜੀ, ਅੱਜ ਉਹ ਡੀਸੀ ਨਾਲ ਮੀਟਿੰਗ ਆ ਜੀ, ਲੇਕਿਨ ਪਬਲਿਕ ਉੱਥੇ ਧੱਕੇ ਖਾਂਦੀ ਆ। ਅਸੀਂ ਉੱਥੇ ਜਾਂਦੇ ਹਾਂ, ਕੋਈ ਇੰਤਕਾਲ ਚੜ੍ਹਨਾ, ਕੋਈ ਵਿਰਾਸਤ ਚੜ੍ਹਨੀ ਆ, ਪੈਸੇ ਦੇਣ ਤੋਂ ਬਾਅਦ ਵੀ ਲੋਕਾਂ ਨਾਲ 3-3 6-6 ਮਹੀਨੇ ਕੰਮ ਨਹੀਂ ਹੁੰਦਾ ਔਰ ਉੱਥੇ ਲੋਕਾਂ ਨੂੰ ਚੱਕਰ ਮਾਰਨੇ ਪੈਂਦੇ ਆ। ਕਿਸੇ ਮਹਿਕਮੇ ਚਲੇ ਜਾਓ, ਕਾਰਪੋਰੇਸ਼ਨ ਚਲੇ ਜਾਓ, ਉੱਥੇ ਵੀ ਪੈਸੇ ਦਾ ਬੋਲ ਬੱਲਾ, ਤੁਸੀਂ ਪੈਸੇ ਦਿੰਦੇ ਹੋ ਤਾਂ ਕੰਮ ਹੁੰਦਾ, ਕਈ ਵਾਰ ਪੈਸੇ ਦੇਣ ਤੋਂ ਬਾਅਦ ਵੀ ਕੰਮ ਨਹੀਂ ਹੁੰਦਾ। ਇਸ ਲਈ ਸਰਕਾਰ ਦੀ ਉਹਨਾਂ ਤੇ ਪਕੜ ਨਹੀਂ ਬਣੀ ਹੈਗੀ। ਜਿਹੜੇ ਉਹਨਾਂ ਦੇ ਵਲੰਟੀਅਰ ਨੇ ਉਹਨਾਂ ਨੂੰ ਗੱਲਬਾਤ ਕਰਨ ਦਾ, ਅਫਸਰਾਂ ਨਾਲ ਕੰਮ ਕਰਨ ਦਾ, ਕਰਾਉਣ ਦਾ ਨਹੀਂ ਪਤਾ ਹੈਗਾ। ਇਸ ਲਈ ਜਿਹੜੀ ਨੌਲੇਜ ਹੈ ਉਹ ਵੀ ਜ਼ਰੂਰੀ ਆ, ਤਾਂ ਜੋ ਸਹੀ ਢੰਗ ਨਾਲ ਕੰਮ ਹੋ ਸਕੇ।
ਪਨੇਸਰ ਜੀ, ਜੇਕਰ ਗੱਲ ਕਰੀਏ ਤਾਂ ਉਦਯੋਗਪਤੀਆਂ ਦੀਆਂ ਐਸੋਸੀਏਸ਼ਨਾਂ ਬਣੀਆਂ ਹੋਈਆਂ ਨੇ, ਤੁਸੀਂ ਕਿਹੜੀ ਕਿਹੜੀ ਐਸੋਸੀਏਸ਼ਨ ਨਾਲ ਜੁੜੇ ਹੋਏ ਹੋ?
ਨਹੀਂ ਦੇਖੋ, ਮੈਂ ਇੰਡਸਟਰੀ ਚੈਂਬਰ ਨਾਲ ਕਾਫੀ ਸਾਲ ਤੋਂ ਜੁੜਿਆ ਸੀ, ਉਹਨਾਂ ਦੇ ਮੈਂਬਰ ਹਾਂ, ਅਤੇ ਨਾਲ ਨਾਲ ਅਸੀਂ ਜਿਹੜੀਆਂ ਸਾਡੀਆਂ ਇੱਥੇ association Ludhiana Machine Tool Manufacture Association ਆ, ਉਹਦੇ ਵਿੱਚ ਅਸੀਂ ਅਹੁਦੇਦਾਰ ਆ। ਉਹ 'ਚ ਵੀ ਅਸੀਂ 10-15 ਸਾਲ ਤੋਂ ਜੁੜੇ ਹਾਂ। ਹੋਰ ਵੀ ਜਿੰਨੇ ਵੱਖ ਵੱਖ ਐਸੋਸੀਏਸ਼ਨਾਂ ਨੇ ਇੰਡਸਟਰੀ ਨਾਲ ਸੰਬੰਧਿਤ ਨੇ, ਸਾਰਿਆਂ ਨਾਲ ਸਾਡਾ ਤਾਲਮੇਲ ਰਹਿੰਦਾ। ਜੈਂਟ ਸਾਈਕਲ ਪਾਰਟ ਆ, ਸਾਰਿਆਂ ਨਾਲ ਸਾਡਾ ਵਧੀਆ ਤਾਲਮੇਲ ਇੰਡਸਟਰੀ ਨਾਲ। ਜੋ ਇੰਡਸਟਰੀ ਵਿੱਚ ਪ੍ਰੋਬਲਮ ਆਉਂਦੀਆਂ, ਚੈਂਬਰ ਵਾਲੀ ਮੀਟਿੰਗਾਂ ਕਰਾਉਂਦੇ ਆ, ਪੋਲਿਊਸ਼ਨ ਬੋਰਡ ਵਾਲੇ ਆਉਂਦੇ ਆ, ਬਿਜਲੀ ਮਹਿਕਮੇ ਦੇ ਆਉਂਦੇ ਆ, ਸਾਰੇ ਪ੍ਰਸ਼ਾਸਨ ਨਾਲ ਉਹ ਮੀਟਿੰਗਾਂ ਹੁੰਦੀਆਂ ਨੇ ਜਿਹਦੇ ਵਿੱਚ ਇੰਡਸਟਰੀ ਬਾਰੇ ਨੌਲੇਜ ਦਿੱਤੀ ਜਾਂਦੀ ਆ, ਜਾਂ ਇੰਡਸਟਰੀ ਨੂੰ ਕੋਈ ਤਕਲੀਫ ਹੁੰਦੀ ਆ ਤਾਂ ਉਹ ਸਾਡੇ ਜਿਹੜੀ ਐਸੋਸੀਏਸ਼ਨ ਆ ਉਹ ਵੀ ਸਾਡੇ ਮਸਲੇ ਹੱਲ ਕਰਦੀਆਂ ਨੇ।
ਜਦੋਂ ਲੁਧਿਆਣਾ ਦੇ ਵਿੱਚ ਹਰਬੰਸ ਸਿੰਘ ਪਨੇਸਰ ਦਾ ਨਾਮ ਲਿਆ ਜਾਂਦਾ ਤਾਂ ਲੋਕ ਤੁਹਾਨੂੰ ਇੰਡਸਟਰੀ ਤੋਂ ਪਹਿਲਾਂ ਕਹਿੰਦੇ ਨੇ ਕਾਂਗਰਸੀ ਹਰਬੰਸ ਪਨੇਸਰ। ਤੁਸੀਂ ਜਿਹੜਾ ਮੌਜੂਦਾ ਸਰਕਾਰ ਤੇ ਇਹ ਗੁੱਸਾ ਦਿਖਾ ਰਹੇ ਹੋ ਕਿ ਸਰਕਾਰ ਜਿਹੜੀ ਹੈ ਤੁਹਾਡੀ ਸੋਚ ਮੁਤਾਬਕ ਖਰੀ ਨਹੀਂ ਉਤਰ ਰਹੀ, ਕਿਤੇ ਇੰਜ ਤਾਂ ਨਹੀਂ ਵੀ ਤੁਸੀਂ ਕਾਂਗਰਸੀ ਹੋ?
ਨਹੀਂ, ਇਹ ਦੇਖੋ ਆਮ ਪਬਲਿਕ ਦਾ ਕਹਿਣਾ, ਤੁਸੀਂ ਲੋਕਾਂ ਨੂੰ ਪੁੱਛ ਲਓ, ਪਬਲਿਕ 'ਚ ਜਾਓ, ਆਪਾਂ ਜਾਂਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਉੱਥੇ ਜੋ ਲੋਕਾਂ ਦਾ ਝੁਕਾਅ ਵੀ ਅਸੀਂ ਇਹ ਗਲਤੀ ਕਰ ਲਈ ਇਸ ਸਰਕਾਰ ਨੂੰ ਲਿਆ ਕੇ। ਮੈਂ ਕਾਂਗਰਸੀ ਹੋਣ ਦੇ ਨਾਤੇ ਇਹ ਗੱਲ ਨਹੀਂ ਕਹਿੰਦਾ, ਠੀਕ ਹੈ। ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ, ਚਾਹੇ ਕੋਈ ਸਰਕਾਰ, ਜੇ ਸਰਕਾਰ ਵਧੀਆ ਕੰਮ ਕਰੂਗੀ ਅਸੀਂ ਉਹਦਾ ਸਵਾਗਤ ਕਰਾਂਗੇ, ਉਹਦਾ ਧੰਨਵਾਦ ਕਰਾਂਗੇ ਵੀ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋਣਾ ਚਾਹੀਦਾ। ਜੇ ਸਰਕਾਰ ਨਹੀਂ ਕੰਮ ਕਰੂਗੀ, ਲੋਕਾਂ ਨੂੰ ਲਾਰੇ ਲਾਊਗੀ, ਤੇ ਸਾਨੂੰ ਉਹਨਾਂ ਦੇ ਵਿਰੁੱਧ ਹਕਾਉਣ ਦਾ ਵੀ ਸਾਡਾ ਹੱਕ ਬਣਦਾ ਵੀ ਵਿਰੋਧ ਜਤਾਈਏ ਉਹਨਾਂ ਤੇ। ਉਹ ਜਿਹੜੀ ਸਰਕਾਰ ਬਣੀ ਆ, ਇਹਨਾਂ ਨੇ ਜਿਹੜਾ ਨਸ਼ਾ ਕਹਿੰਦੇ ਸੀ ਖਤਮ ਕਰ ਦਿਆਂਗੇ, 24 ਘੰਟੇ 'ਚ ਕਰ ਦਾਂਗੇ ਜਾਂ ਮਹੀਨੇ 'ਚ ਕਰ ਜਾਂ 3 ਮਹੀਨੇ 'ਚ ਕਰ ਦਾਂਗੇ, ਉਹ ਨਸ਼ਾ ਜਿਹੜਾ ਸੀਗਾ ਉਹ ਵੱਧ ਗਿਆ। ਨਸ਼ਾ ਵਧਣ, ਜਿਹੜੇ ਪਿੰਡਾਂ 'ਚ ਇੱਕ ਇੱਕ ਬੰਦਾ ਨਸ਼ਾ ਵੇਚਦਾ ਸੀ ਉੱਥੇ 15-15 ਬੰਦੇ ਹੋ ਗਏ, ਮੁਹੱਲਿਆਂ ਵਿੱਚ, ਏਰੀਆ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਔਰ ਉਹਦੇ ਨਾਲ ਜਿਹੜਾ ਕ੍ਰਾਈਮ ਆ ਉਹ ਵੱਧ ਰਿਹਾ ਤੇ ਬੇਰੁਜ਼ਗਾਰੀ ਵਧੀ ਆ, ਕ੍ਰਾਈਮ ਵੀ ਵਧਿਆ ਤੇ ਗੈਂਗਸਟਰਵਾਦ ਵੀ ਵਧਿਆ। ਇਹ ਸਰਕਾਰ ਦੇ ਗੱਲ ਤੇ ਸਾਡਾ ਕੋਈ ਕਸੂਰ ਨਾ, ਪਬਲਿਕ ਦਾ ਕੋਈ ਕਸੂਰ ਨਹੀਂ। ਅਸੀਂ ਚਾਹੇ ਆਪੋਜੀਸ਼ਨ ਦੇ ਵਿੱਚ ਆ, ਚਾਹੇ ਕਿਸੇ ਵਿੱਚ ਵੀ ਆ, ਅਸੀਂ ਇੰਡਸਟਰੀ ਦੇ ਤੌਰ ਤੇ ਲੋਕਾਂ 'ਚ ਵਿਚਰਦੇ ਹਾਂ। ਅਸੀਂ ਕਹਿੰਦੇ ਵੀ ਸ਼ਾਂਤੀ ਹੋਣੀ ਚਾਹੀਦੀ ਆ, ਲੇਕਿਨ ਕਦੇ ਕਿਸੇ ਜੋ ਧਮਕੀ ਆ ਜਾਂਦਾ, ਕਦੇ ਕਿਸੇ ਨੂੰ ਆ ਜਾਂਦਾ ਤੇ ਗੈਂਗਸਟਰਾਂ, ਦੁਕਾਨਦਾਰਾਂ ਨੂੰ, ਹੋਰਾਂ ਨੂੰ ਧਮਕਾ ਕੇ ਪੈਸੇ ਲੈ ਜਾਂਦੇ ਆ। ਉਹ ਗਲਤ ਗੱਲ ਆ ਵੀ ਇਹਨਾਂ ਨੂੰ ਕਾਨੂੰਨ ਦੇ ਮੁਤਾਬਕ ਜਿਹੜੀ ਉਹ ਕਾਰਵਾਈ ਕਰਕੇ ਦੀ ਰੱਖਿਆ ਕਰਨੀ ਜਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਚਾਹੀਦੀ ਆ, ਤਾਂ ਜੋ ਲੋਕੀ ਸ਼ਾਂਤੀ ਮਾਹੌਲ ਨਾਲ ਜੀ ਸਕਣ, ਨਾ ਕਿ ਲੋਕੀ ਚਾਹੁੰਦੇ ਕੋਈ ਵੀ ਸਰਕਾਰ ਆਉਂਦੀ ਆ, ਜਿਹੜੀ ਕਾਨੂੰਨ ਵਿਵਸਥਾ ਤੇ ਸ਼ਾਂਤੀ ਆ ਉਹ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕਾਇਮ ਕਰਨੀ ਚਾਹੀਦੀ ਆ।
ਤੁਸੀਂ ਲੋਕਾਂ ਦੀਆਂ ਸਮੱਸਿਆਵਾਂ ਤਾਂ ਦੱਸ ਦਿੱਤੀਆਂ, ਆਪਾਂ ਦੁਬਾਰਾ ਗੱਲ ਕਰ ਰਹੇ ਹਾਂ ਫਿਰ ਉਦਯੋਗ ਦੀਆਂ ਸਮੱਸਿਆਵਾਂ ਦੀਆਂ। ਜੇਕਰ ਆਪਾਂ ਇੰਡਸਟਰੀ ਦੀ ਗੱਲ ਕਰੀਏ ਤਾਂ ਤੁਹਾਡੀ ਸੋਚ ਦੇ ਹਿਸਾਬ ਨਾਲ ਇਸ ਵਕਤ, ਤਾਂ ਤੁਹਾਡੀ ਸੋਚ ਦੇ ਹਿਸਾਬ ਨਾਲ ਇਸ ਵਕਤ ਸਰਕਾਰ ਬਣਨ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਉਦਯੋਗ ਨੂੰ ਕਿੱਥੇ ਕਿੱਥੇ ਜਾ ਕੇ ਪਰੇਸ਼ਾਨੀਆਂ ਆ ਰਹੀਆਂ ਨੇ?
ਦੇਖੋ, ਜੋ ਉਹਨੂੰ ਜਿਹੜਾ ਸਾਡੇ ਮਹਿਕਮੇ ਨੇ, ਡਿਪਾਰਟਮੈਂਟ ਨੇ, ਉਹ ਵੀ ਉਦਯੋਗਪਤੀ ਨੂੰ ਚੋਰ ਹੀ ਸਮਝਦੇ ਆ। ਉਹ ਕਹਿੰਦੇ ਵੀ ਇਹ ਗਲਤ ਨੇ, ਹਾਲਾਂਕਿ ਉਦਯੋਗਪਤੀ ਦਾ ਕੋਈ ਕਸੂਰ ਨਹੀਂ। ਜੇ ਅਫਸਰਸ਼ਾਹੀ ਉਹ ਵੀ ਗਲਤ ਆ, ਉਹ ਵੀ ਪੈਸੇ ਲਏ ਬਿਨਾਂ ਕੰਮ ਨਹੀਂ ਕਰਦੇ। ਜੇ ਸਹੀ ਕੰਮ ਹੁੰਦਾ ਤਾਂ ਵੀ ਉਹਨੂੰ ਉਲਝਾ ਕੇ, ਉਹਨੂੰ ਵਧਾ ਚੜ੍ਹਾ ਕੇ, ਵਧਾ ਕੇ ਉਹ ਚੱਲਦੇ ਆ ਵੀ ਸਭ ਜਿਹੜਾ ਅਫਸਰੀ ਰਾਜ ਆ ਵੀ ਪੈਸੇ ਲੈ ਕੇ ਇਹਨਾਂ ਦਾ ਕੰਮ ਕਰੀਏ। ਉਹ ਨਾਲ ਦੀ ਨਾਲ GST ਦੇ ਨੋਟਿਸ ਕੱਢ ਰਹੀ ਹੈ ਸਰਕਾਰ, ਜਿਹਦੇ ਨਾਲ ਉਹ ਆ ਵੀ ਕੋਈ ਨੰਬਰ ਕੈਂਸਲ ਹੋਣੇ, ਕੋਈ ਕਿਸੇ ਦਾ ਕੁਛ ਆ, ਕਿਸੇ ਦਾ ਕੁਛ ਆ, ਤੇ ਕਿਸੇ ਦਾ ਮਿਸਮੈਚ ਆ, ਉਹਨਾਂ ਵਿੱਚ ਵੀ ਜਿਹੜੇ ਇੰਡਸਟਰੀਲਿਸਟ ਆ ਜਾਂ ਉਹਨਾਂ ਤੋਂ ਤਕਲੀਫ ਆ ਰਹੀ ਆ। ਉਹ ਐ ਨਾ ਜਿਹੜੇ ਇੰਸਪੈਕਟਰ ਨੇ ਜਾਂ ਐਡਵੋਕੇਟ ਵਗੈਰਾ ਨੇ ਮਹਿਕਮੇ, ਉਹ ਵੀ ਪੈਸੇ ਲਏ ਬਿਨਾਂ ਉਹ ਕੰਮ ਨਹੀਂ ਕਰਦੇ ਹੈਗੇ। ਜੇ ਜਾਇਜ਼ ਕੰਮ ਹੁੰਦਾ ਉਹਨੂੰ ਵੀ ਵਧਾ ਚੜ੍ਹਾ ਕੇ ਜਾਂ ਅਫਸਰਾਂ ਨਾਲ ਮਿਲ ਕੇ ਤੇ ਇੰਡਸਟਰੀ ਨੂੰ ਲੁੱਟ ਖਸੁੱਟ ਹੋ ਰਹੀ ਆ। ਤੇ ਇਹ ਆ ਵੀ ਜਿਹੜਾ ਅਫਸਰਸ਼ਾਹੀ ਦਾ ਜਿਹੜਾ ਰਾਜ ਆ ਉਹ ਖਤਮ ਹੋਣਾ ਚਾਹੀਦਾ। ਜਿਹੜਾ ਇੰਡਸਟਰੀ ਆ, ਛੋਟਾ ਇੰਡਸਟਰੀ ਬੈਠਾ ਉਹਨੂੰ ਵੱਧ ਨੁਕਸਾਨ, ਜਿਹੜਾ ਮਿਡਲਮੈਨ ਆ, ਤੇ ਵੱਡੇ ਇੰਡਸਟਰੀ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਦਾ ਸਾਰਾ ਸਟਾਫ ਆ, ਉਹਨਾਂ ਕੋਲ ਵਕੀਲ ਰੱਖਿਆ, ਉਹਨਾਂ ਕੋਲ ਪੜ੍ਹੇ ਲਿਖੇ ਬੰਦੇ ਰੱਖੇ ਹੋਏ ਨੇ। ਉਹ ਜਿਹੜਾ ਛੋਟਾ ਇੰਡਸਟਰੀ ਦਾ ਮਿਡਲਮੈਨ ਆ ਉਹਨੂੰ ਇਸ ਦਾ ਨੁਕਸਾਨ ਹੁੰਦਾ। ਉਹਦੇ ਨਾਲ ਪੀਅਨ ਤੋਂ ਲੈ ਕੇ ਮੈਨੇਜਰ ਤੱਕ ਸਾਰੇ ਕੰਮ ਆਪ ਹੀ ਕਰਨੇ ਹੁੰਦੇ ਆ। ਤੇ ਇੱਕ ਅਕਾਊਂਟੈਂਟ ਹੁੰਦੇ ਆ ਜਾਂ ਉਹਨਾਂ ਦੇ ਐਡਵੋਕੇਟ ਹੁੰਦੇ ਆ, ਉਹ ਉਹਨਾਂ ਨੂੰ ਸਹੀ ਰਾਹ ਨਹੀਂ ਦਿੰਦੇ। ਜਿਹਨੂੰ ਨਹੀਂ ਨੌਲੇਜ ਹੈਗੀ, ਉਹ ਵਿਚਾਰਾ ਤਾਂ, ਜਾਂ ਅਨਪੜ੍ਹ ਬੰਦੇ ਆ, ਉਹਨੂੰ ਜ਼ਿਆਦਾ ਮੁਸ਼ਕਲ ਆਉਂਦੀ ਹੈ। ਜਿਹੜਾ ਬੰਦਾ ਕੋਈ ਸਮਝਦਾਰ ਆ, ਜਿਹਨੂੰ ਨੌਲੇਜ ਆ, ਉਹ ਬੰਦਾ ਫਿਰ ਵੀ ਕਵਰ ਕਰ ਦਿੰਦਾ। ਤੇ ਸਰਕਾਰ ਨੂੰ ਚਾਹੀਦਾ ਵੀ ਇੰਡਸਟਰੀ ਦੀ ਵੱਧ ਤੋਂ ਵੱਧ ਮਦਦ ਕਰੇ। ਉਹ ਜਿਹੜੇ ਸਾਡੇ ਇਲਾਕੇ ਨੇ, ਇਹ ਮਿਕਸ ਯੂਜ਼ ਲੈਂਡ ਦੇ ਵਿੱਚ ਆ। ਤੇ ਪਹਿਲਾਂ ਜਿੰਨੀਆਂ ਸਰਕਾਰਾਂ ਆਈਆਂ, ਉਹ ਹਰੇਕ ਵਾਅਦਾ ਕਰਦੀ ਸੀ ਵੀ ਅਸੀਂ ਇਹਨੂੰ ਮਿਕਸ ਲੈਂਡ ਯੂਜ਼ ਡਿਕਲੇਅਰ ਕਰ ਦਾਂਗੇ, ਤੇ ਲੇਕਿਨ ਉਹ ਕਰ ਨਹੀਂ ਰਹੇ। ਹੁਣ ਇਹਨਾਂ ਨੇ ਪਹਿਲਾਂ 5 ਸਾਲ ਹੀ ਟਾਈਮ ਵਧਾਉਂਦੇ ਸੀ ਕਿ ਜਿਹੜੀ ਇਹ ਸਰਕਾਰ ਨੇ 3 ਸਾਲ ਹੀ ਉਹ ਇੰਡਸਟਰੀ ਦਾ ਟਾਈਮ ਵਧਾਇਆ, ਜੋ ਕਿ ਬੜਾ ਗਲਤ ਆ। ਕਿ ਜਿੰਨਾ ਚਿਰ ਇਹ ਮਿਕਸ ਲੈਂਡ ਯੂਜ਼ ਡਿਕਲੇਅਰ ਨਹੀਂ ਹੁੰਦਾ ਏਰੀਆ, ਸਾਡੇ ਜਿਹੜੇ ਦਸ਼ਮੇਸ਼ ਨਗਰ, ਜਨਤਾ ਨਗਰ, ਪ੍ਰਤਾਪ ਨਗਰ, ਰਾਮ ਨਗਰ, ਸਾਰੇ ਜਿਹੜੇ ਮੁਹੱਲੇ ਨੇ, ਨਿਊ ਜਨਤਾ ਨਗਰ ਕੀ, ਏਤ ਨਗਰ, ਇਹ ਸਾਰੇ ਇੰਡਸਟਰੀ ਦੀ ਜੇ ਡਿਕਲੇਅਰ ਹੋਣ ਤਾਂ ਇਸ ਸਕੀਮ ਦੇ ਮੁਤਾਬਕ ਇਹਨਾਂ ਨੂੰ ਇੰਡਸਟਰੀ ਦੇ ਜੋ ਸਕੀਮਾਂ ਹੁੰਦੀਆਂ ਸਰਕਾਰ ਦੇ, ਉਹਦਾ ਲਾਭ ਵੀ ਮਿਲ ਸਕੇ। ਇਸੇ ਕਰਕੇ ਅਸੀਂ ਉਹ ਲਾਭ ਨਹੀਂ ਲੈ ਸਕਦੇ। ਸਾਨੂੰ ਜਿਹੜੇ ਕਨੈਕਸ਼ਨ ਲੱਗਦੇ ਬਿਜਲੀ ਦੇ ਜਾਂ ਵਧਾਉਣਾ ਹੁੰਦਾ ਜਾਂ ਹੋਰ ਜਿਹੜੇ ਪ੍ਰੋਬਲਮ, ਉਹ ਵੀ ਇਹਨਾਂ ਏਰੀਏ 'ਚ ਪ੍ਰੋਬਲਮ ਆਉਂਦੀਆਂ ਨੇ। ਇਸੇ ਸਰਕਾਰ ਨੂੰ ਚਾਹੀਦਾ ਵੀ ਇਸ ਮਸਲੇ ਨੂੰ ਲਮਕਾਉਣ ਦੇ ਬਜਾਏ ਇਹਨੂੰ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ।
ਜੇਕਰ ਆਪਾਂ ਉਦਯੋਗਪਤੀਆਂ ਦੀ, ਹੈ ਨਾ, ਉਦਯੋਗ ਦੇ ਕਾਗਜ਼ੀ ਕਾਰਵਾਈ ਦੀ ਗੱਲ ਕਰੀਏ, ਜੇਕਰ ਤੁਹਾਡੀ GST number, ਮਤਲਬ ਹਰ ਇੱਕ ਟਰਮ ਜਿਹੜੀ ਕੰਡੀਸ਼ਨ ਹੈਗੀ ਹੈ ਸਰਕਾਰ ਦੀਆਂ, ਤੁਸੀਂ ਪੂਰੇ ਆਪਣੇ ਕਾਗਜ਼ਾਂ ਦੇ ਵਿੱਚ, ਹੈ ਨਾ, ਸਾਫ਼ ਸੁਥਰੇ ਹੋ, ਤੇ ਫਿਰ ਕਿਉਂ ਸਮੱਸਿਆ ਆ ਰਹੀਆਂ ਨੇ?
ਦੇਖੋ, ਅਸੀਂ ਕਾਗਜ਼ ਪੂਰੇ ਕਰਦੇ, ਇੰਡਸਟਰੀ ਕਦੇ ਵੀ ਕਾਗਜ਼ ਪੂਰੇ ਨਹੀਂ ਹੋ ਸਕਦੇ ਜਿੰਨੇ ਮਰਜ਼ੀ। ਉਹ ਮਹਿਕਮੇ ਨੇ ਉਹਦੇ ਵਿੱਚ ਇੰਨੇ ਉਹ ਕਾਨੂੰਨ ਰੱਖੇ ਹੁੰਦੇ, ਉਲਝਣਾਬਾਜ਼ੀ ਰੱਖੀ ਹੁੰਦੀ ਆ ਕਿ ਜਿਹੜਾ ਇੰਡਸਟਰੀਲਿਸਟ ਆ, ਉਹ ਪੂਰੀਆਂ ਉਹ ਨਹੀਂ ਕਰ ਸਕਦਾ। ਜੇ ਉਹ ਪੂਰੀਆਂ ਕਰ ਵੀ ਦਿੰਦਾ ਤਾਂ ਵੀ ਪੈਸੇ ਲਏ ਬਿਨਾਂ ਜਾਂ ਫੀਸ ਲਏ ਬਿਨਾਂ, ਉਹ ਤਾਂ ਜੀ ਸਾਡਾ ਇਹ ਹੱਕ ਹੀ ਬਣਦਾ ਇਹਨਾਂ ਨੂੰ ਦੇਣੀ, ਉਹ ਉਹਦੇ ਲਏ ਬਿਨਾਂ ਵੀ ਇਹ ਕੰਮ ਨਹੀਂ ਕਰਦੇ, ਤਾਂ ਵੀ ਉਹਨਾਂ ਨੂੰ ਕੋਈ ਨਾ ਕੋਈ ਪੈਸੇ ਦੇਣੇ ਪੈਂਦੇ ਆ, ਅਸਲ ਚਾਹੀਏ।
ਪਨੇਸਰ ਸਾਹਿਬ, ਜੇਕਰ ਉਦਯੋਗਪਤੀ ਦੇ ਕਾਗਜ਼ ਪੱਤਰਾਂ ਤੋਂ ਉਹ ਬਿਲਕੁਲ ਸਾਫ਼ ਸੁਥਰੇ ਨੇ, ਹੈ ਨਾ, ਫਿਰ ਉਹਨਾਂ ਨੂੰ ਰਿਸ਼ਵਤ ਦੇਣ ਦੀ ਲੋੜ ਕਿਉਂ ਪੈਂਦੀ ਹੈ?
ਇਹ ਗੱਲ ਹੈ, ਜੇ ਕਾਗਜ਼ ਪੱਤਰ ਪੂਰੇ ਹੋਏ ਫਿਰ ਵੀ ਸਾਨੂੰ ਰਿਸ਼ਵਤ ਦੇਣੀ ਪੈਂਦੀ ਆ। ਅਫਸਰ ਚਾਹੀਏ ਉਹਨੂੰ ਨਾ ਕਲੀਅਰ ਨਹੀਂ ਕਰਦੇ ਕੋਈ ਵੀ ਸਾਡਾ ਡਾਕੂਮੈਂਟ ਆ, ਕਾਗਜ਼ ਰਿਟਰਨਾਂ ਦੇ ਕੁਛ ਵੀ ਹੈ, ਜਿਹੜਾ ਫਾਈਨਲ ਹੁੰਦਾ ਕੇਸ, ਉਹ ਫੀਸ ਲਏ ਬਿਨਾਂ ਹੀ ਉਹ ਕੰਮ ਨਹੀਂ ਕਰਦੇ ਹੈਗੇ।
ਕਿਉਂ?
ਉਹਨਾਂ ਦਾ ਹੁਣ ਤੱਕ ਬਣਿਆ ਵੀ ਇਹ ਸਾਡੀ ਫੀਸ ਆ ਜੀ ਇੰਨੀ, ਇੰਸਪੈਕਟਰ ਵੀ ਇਹਦੀ ਇੰਨੀ ਫੀਸ ਆ, ਫੀਸ ਲਏ ਬਿਨਾਂ ਉਹ ਕੰਮ ਨਹੀਂ ਹੁੰਦੇ, ਤੇ ਉਹ ਸਾਨੂੰ ਫੀਸ ਦੇ ਇੰਡਸਟਰੀ ਦੇਣੀ ਪੈਂਦੀ ਹੈ। ਉਹ ਸਾਡੇ ਜਿਹੜੇ ਵਿੱਚ ਐਡਵੋਕੇਟ ਨੇ ਜਾਂ ਮਿਡਲਮੈਨ ਨੇ, ਕੋਈ GST ਮਹਿਕਮਾ ਹੋਵੇ ਮਹਿਕਮਾ ਦਾ, ਉਹ ਪੈਸੇ ਲੈ ਕੇ ਕੰਮ ਕਰਾਉਂਦੇ ਆ। ਦੇਖੋ, ਉਹਨਾਂ ਨੇ ਜਾਣਾ ਹੁੰਦਾ ਉੱਥੇ, ਇੰਡਸਟਰੀ ਤਾਂ ਆਪ ਜਾਂਦਾ ਨਹੀਂ ਗਾ। ਉਹ ਕਹਿੰਦੇ ਜੀ ਇਹਨਾਂ ਨੂੰ ਆਹ ਫੀਸ ਦੇਣੀ ਪੈਣੀ ਹੈ ਤਾਂ ਤੁਹਾਡੇ ਸਾਈਨ ਉਹਨਾਂ ਨੇ ਕਰਨੇ। ਚਾਹੇ ਤੁਹਾਡੇ ਕੰਮ ਸਹੀ ਹੈ, ਚਾਹੇ ਤੁਹਾਡਾ ਪ੍ਰੋਪਰ ਨਹੀਂ ਵੀ ਸਹੀ ਹੈਗਾ, ਪੈਸੇ ਦੇਣੇ।
ਪਨੇਸਰ ਜੀ, ਜੇਕਰ ਗੱਲ ਕਰੀਏ ਛੋਟੀ ਇੰਡਸਟਰੀ ਦੀ, ਤਾਂ ਇਹ ਵੀ ਜਾਣਕਾਰੀ ਦਿਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਜਿਹੜੀ ਬਿਜਲੀ ਦੀ ਸੁਵਿਧਾ ਹੈ, ਤੁਹਾਨੂੰ ਪ੍ਰੋਪਰ ਮਿਲ ਰਹੀ ਹੈ?
ਨਹੀਂ, ਜਦੋਂ ਸਰਕਾਰ ਬਣੀ ਉਸ ਤੋਂ ਬਾਅਦ ਦੇਖੋ ਬਿਜਲੀ ਪ੍ਰੋਬਲਮ ਦੇ ਪਾਵਰ ਕੱਟ ਲੱਗਦੇ ਰਹਿੰਦੇ ਆ, ਬਿਨਾਂ ਜਾਣਕਾਰੀ ਦੇ ਵੀ, ਜਾਣਕਾਰੀ ਨਾਲ ਹੀ ਪਾਵਰ ਕੱਟ ਲੱਗਦੇ ਆ ਤੇ ਬਿਨਾਂ ਵੀ ਟੁੱਟਵੇਂ ਕੱਟ, ਘੰਟਾ ਘੰਟਾ 2-2 ਘੰਟੇ ਵਿੱਚ ਲਾਈਟ ਬੰਦ ਰਹਿੰਦੀ ਆ। ਤੇ ਉਹਦਾ ਸੁਧਾਰ ਨਹੀਂ ਹੋ ਰਿਹਾ। ਉਹ ਜਿਹੜਾ ਪਾਵਰਕਾਮ ਆ, ਉਹਨਾਂ ਕੋਲ ਵੀ ਉਹਨੀਆਂ ਫੈਸਿਲਿਟੀਆਂ ਹੈ ਨਹੀਂ ਗਾ। ਕੋਈ ਸਰਕਾਰ ਨੇ ਜਿਹੜੇ ਲੋਕ ਗਰੀਬ ਲੋਕਾਂ ਨੂੰ ਕੋਸ਼ਿਸ਼ ਕਰਦੇ ਵੀ ਅਸੀਂ ਇਹਨਾਂ ਨੂੰ ਬਿਜਲੀ ਮਾਫ ਕਰੀਏ, ਉਹਦਾ ਸਾਰਾ ਬਰਡਨ ਇੰਡਸਟਰੀ 'ਤੇ ਪੈਂਦਾ। ਉਹ ਇੰਡਸਟਰੀ ਦੇ ਰੇਟ ਵੱਧ ਰਹੇ ਨੇ, ਇਹਨਾਂ ਯੂਨਿਟਾਂ ਜਿਹੜੀ ਵਧਾਈ ਜਾਂਦੇ ਆ, ਸਾਰੇ ਖਰਚੇ ਇੰਡਸਟਰੀ 'ਤੇ ਪੈਂਦੇ ਆ। ਇਸ ਲਈ ਪ੍ਰੋਬਲਮਾਂ ਆਉਂਦੀਆਂ ਰਹਿੰਦੀਆਂ।
ਪਨੇਸਰ ਜੀ, ਜੇਕਰ ਗੱਲ ਕੀਤੀ ਜਾਵੇ ਮੌਜੂਦਾ ਸਰਕਾਰ ਦੀ, ਪਿਛਲੀਆਂ ਸਰਕਾਰਾਂ ਦੇ ਸਮੇਂ ਤਾਂ ਜੇਕਰ ਦੇਖਿਆ ਜਾਵੇ ਆਲਮੋਸਟ ਉਦਯੋਗਪਤੀ ਖੁਸ਼ ਰਹੇ ਨੇ, ਪਰ ਹੁਣ ਦੇ ਸਮੇਂ ਉਦਯੋਗਪਤੀਆਂ ਦੀ ਗੱਲ ਕਰੀਏ, ਉਦਯੋਗਪਤੀ ਦਾ ਮੌਜੂਦਾ ਸਰਕਾਰ ਨਾਲ ਤਾਲਮੇਲ ਕਿਉਂ ਨਹੀਂ ਸੈੱਟ ਬੈਠ ਰਿਹਾ?
ਜਿਹੜੀਆਂ ਐਸੋਸੀਏਸ਼ਨਾਂ ਸਾਡੀਆਂ ਵੱਡੀਆਂ, ਉਹ ਜਿਹੜੇ ਵੱਡੇ ਗਰੁੱਪ ਨੇ, ਉਹਨਾਂ 'ਚ ਤਾਂ ਸਰਕਾਰ ਨਾਲ ਮੀਟਿੰਗਾਂ ਹੋ ਜਾਂਦੀਆਂ, ਉਹਨਾਂ ਦੇ ਮਸਲੇ ਹੱਲ ਹੋ ਜਾਂਦੇ। ਜਿਹੜਾ ਛੋਟਾ ਮਿਡਲ ਤਬਕਾ ਜਾਂ ਹੋਰ ਆ, ਉਹਨਾਂ ਦੇ ਮਸਲੇ ਹੱਲ ਨਹੀਂ ਹੁੰਦੇ ਹੈਗੇ, ਕਿਉਂਕਿ ਛੋਟਾ ਤਬਕਾ ਉਹਦੀ ਕੋਈ ਬਾਂਹ ਨਹੀਂ ਫੜਦਾ। ਇੱਕ ਤਾਂ ਵੱਖਰੇ ਵੱਖਰੇ ਗਰੁੱਪ ਨੇ, ਜਿਹੜੇ ਵੱਡੇ ਗਰੁੱਪ ਨੇ ਉਹ ਆਪਣੇ ਤੋਂ ਸਰਕਾਰ ਨਾਲ ਮੇਲ ਜੋਲ ਹੁੰਦਾ, ਉਹ ਆਪਣੇ ਕੰਮ ਕਰਵਾ ਲੈਂਦੇ। ਜਿਹੜੇ ਛੋਟੀ ਇੰਡਸਟਰੀ ਆ, ਉਹਨੂੰ ਉਨੀ ਫੈਸਿਲਿਟੀਆਂ ਜਾਂ ਚੀਜ਼ ਨਹੀਂ ਮਿਲਦੀ ਹੈਗੀ, ਉਹਨਾਂ ਦੇ ਮਸਲੇ ਨਹੀਂ ਹੱਲ ਹੁੰਦੇ ਹੈਗੇ।
ਪਨੇਸਰ ਜੀ, ਆਪਾਂ ਗੱਲ ਕਰ ਰਹੇ ਹਾਂ ਉਦਯੋਗਪਤੀਆਂ ਦੀ, ਹੈ ਨਾ? ਜੇਕਰ ਉਦਯੋਗਪਤੀਆਂ ਦੀ ਜਦੋਂ ਗੱਲ ਆਉਂਦੀ ਹੈ ਤਾਂ ਨਾਮ ਆਉਂਦਾ ਸਾਹਮਣੇ ਰਾਮਗੜ੍ਹੀਏ ਭਾਈਚਾਰੇ ਦਾ। ਤੇ ਗੱਲ ਕਰੀਏ ਤੁਹਾਡੀ, ਹੈ ਨਾ, ਤੁਸੀਂ ਵੀ ਰਾਮਗੜ੍ਹੀਆ ਬਿਰਾਦਰੀ ਨੂੰ ਬਿਲੋਂਗ ਕਰਦੇ ਹੋ। ਰਾਮਗੜ੍ਹੀਆ ਬਿਰਾਦਰੀ ਦੇ ਉੱਤੇ ਕੁਦਰਤ ਨੇ ਮਾਇਆ ਦੀ ਜੋ ਕਿਰਪਾ ਕੀਤੀ ਹੋਈ ਹੈ, ਉਹ ਏਕਤਾ ਵਜੋਂ ਉਹ ਕਿਰਪਾ ਕਿਉਂ ਨਜ਼ਰ ਨਹੀਂ ਆਉਂਦੀ? ਰਾਮਗੜ੍ਹੀਆਂ ਵਿੱਚ ਏਕਤਾ ਕਿਉਂ ਨਹੀਂ ਨਜ਼ਰ ਆਉਂਦਾ?
ਗੱਲ ਇਹ ਹੈ ਜੀ, ਦੇਖੋ, ਜਿਹੜੇ ਰਾਮਗੜ੍ਹੀਏ ਨੇ ਉਹ ਉਸੇ ਲਾਈਨ 'ਤੇ ਚੱਲਦੇ ਆ, ਨਵੀਂ ਟੈਕਨੀਕ ਨਹੀਂ ਅਪਣਾਉਂਦੇ ਹੈਗੇ। ਜਿਹੜੇ ਰਾਮਗੜ੍ਹੀਏ ਨੇ ਓਨੇ ਪੜ੍ਹੇ ਲਿਖੇ ਨਹੀਂ ਗੇ, ਉਹ ਉਹਨਾਂ ਦੇ ਬੱਚੇ ਵੀ ਓਨੇ ਨਹੀਂ ਪੜ੍ਹਦੇ, ਤੇ ਜਾਂ ਜਿਹੜੇ ਪੜ੍ਹਦੇ ਆ ਉਹ ਆਈਲੈਟਸ ਕਰਦੇ ਆ, ਉਹ ਬਾਹਰ ਫੋਰਨ 'ਚ ਜਾ ਰਹੇ ਆ। ਤੇ ਜਿਹੜੇ ਮਤਲਬ ਹੋਰ ਮਤਲਬ ਬਰਾਦਰੀਆਂ ਨੇ, ਮਤਲਬ ਉਹ ਬੜੇ ਬੜੇ ਇੰਜੀਨੀਅਰ, ਬੜੇ ਬੜੇ ਕੰਪਨੀਆਂ ਦੇ ਲਿਆ ਕੇ ਐਕਸਪਰਟ ਬੰਦੇ, ਤੇ ਉਹ ਉਹਨਾਂ ਤੋਂ ਕੰਮ ਲੈਂਦੇ ਆ। ਸਾਡੇ ਰਾਮਗੜ੍ਹੀਆ ਬਰਾਦਰੀ ਆਪ ਕੰਮ 'ਚ ਰੱਖਦੇ ਆ ਵੀ ਅਸੀਂ ਆਪ ਸਾਰੇ ਕੰਮ ਆਪ ਕਰ ਲਈਏ। ਉਸੇ ਕਰਕੇ ਜਿਹੜਾ ਨਵੀਂ ਟੈਕਨੀਕ ਆ ਉਹਨੂੰ ਨਹੀਂ ਅਪਣਾ ਸਕਦੇ। ਉਹ ਮਹਿੰਗੀਆਂ ਨੇ, ਮਸ਼ੀਨਰੀ ਮਹਿੰਗੀ ਆ, ਹਰੇਕ ਚੀਜ਼ ਮਹਿੰਗੀ ਆ, ਉਹਨਾਂ ਕੋਲ ਓਨਾ ਪੈਸਾ ਨਹੀਂ ਹੁੰਦਾ। ਇਸ ਕਰਕੇ ਉਹਨਾਂ ਦਾ ਉਹ ਮੁਕਾਬਲਾ ਨਹੀਂ ਕਰ ਸਕਦੇ। ਛੋਟੀ ਇੰਡਸਟਰੀ ਨੂੰ ਇਸੇ ਦੀ ਮਾਰ ਪੈਂਦੀ ਆ ਰਾਮਗੜ੍ਹੀਏ ਨੂੰ, ਤੇ ਉਹ ਆਪਣੇ ਹੱਥੀਂ ਕੰਮ ਕਰਨਾ ਚਾਹੁੰਦੇ ਆ, ਉਹ ਲੇਬਰ ਵੀ ਬਾਹਲੀ ਨਹੀਂ ਭਰ ਸਕਦੇ। ਉਹ ਛੋਟੀ ਇੰਡਸਟਰੀ, ਉਹਨਾਂ ਕੋਲ ਓਨੇ ਫੰਡ ਵੀ ਨਹੀਂ ਹੁੰਦੇ ਵੀ ਜਿਹੜਾ ਵੱਡੀ ਮਸ਼ੀਨ, ਵਧੀਆ ਮਸ਼ੀਨਰੀ ਲਿਆਉਣ ਤੇ ਉਹਦੇ ਪ੍ਰੋਡਕਸ਼ਨ ਵੱਧ ਕਰਨ, ਵਧੀਆ ਕੁਆਲਿਟੀ ਕਰਨ, ਅੱਗੇ ਮਹਿੰਗਾ ਮਾਲ ਵਿਕੇ, ਉਹਨਾਂ ਦਾ ਕਾਰੋਬਾਰ ਵਧੇ ਫੁੱਲੇ। ਤੇ ਜਿਹੜੇ ਕੁਛ ਰਾਮਗੜ੍ਹੀਏ ਅੱਛੇ ਨੇ, ਜਿਨ੍ਹਾਂ ਕੋਲ ਪੈਸਾ ਹੈਗਾ ਜਾਂ ਫੰਡ ਹੈਗਾ, ਜਿਨ੍ਹਾਂ ਕੋਲ ਪੈਸੇ ਚਾਰ ਕਮਾਏ ਆ, ਉਹ ਨਵੀਂ ਮਸ਼ੀਨਰੀ ਲਿਆ ਰਹੇ ਆ, ਨਵੀਂ ਟੈਕਨੀਕ ਨਾਲ ਕੰਮ ਕਰਦੇ ਆ। ਉਹ 'ਚ ਕਾਰੋਬਾਰ ਦੀ ਕੁਆਲਿਟੀ ਵੀ ਆ ਤੇ ਉਹ 'ਚ ਵਾਧਾ ਵੀ ਹੁੰਦਾ ਤੇ ਇੰਡਸਟਰੀ ਨੂੰ ਫਾਇਦਾ ਵੀ ਹੁੰਦਾ। ਇਹਦੇ ਸਾਨੂੰ ਇਹ ਚਾਹੀਦਾ ਵੀ ਜੇ ਆਪਾਂ ਨਵਾਂ ਧਿਆਨ ਦਈਏ, ਆਪਾਂ ਨਵੀਂ ਟੈਕਨੀਕ ਦੇ ਹਿਸਾਬ ਨਾਲ ਕੰਮ ਕਰੀਏ ਤੇ ਆਪਾਂ ਕਾਰੋਬਾਰ ਨੂੰ ਵਧਾ ਸਕਦੇ ਹਾਂ ਤੇ ਇੰਡਸਟਰੀ ਜਿਹੜਾ ਮੁਸ਼ਕਲ ਆ ਉਹ 'ਚ ਕਾਫੀ ਆਪਾਂ ਨੂੰ ਹੱਲ ਵੀ ਹੁੰਦੀਆਂ ਇਹਦੇ ਨਾਲ।
ਤੇ CT LIVE CHANNEL ਦੇ ਜ਼ਰੀਏ ਇਹ ਵੀ ਚਾਨਣਾ ਪਾ ਦਿਓ ਕਿ ਮੰਨ ਲਓ ਕਿਸੇ ਨੇ ਜਸਵਿੰਦਰਾ ਪ੍ਰੋਡਕਟਸ ਇੰਡੀਆ ਨੂੰ ਔਰ ਜਾਂ ਲੱਕੀ ਇੰਡਸਟਰੀ ਦੇ ਨਾਲ ਸੰਪਰਕ ਕਰਨਾ ਹੋਵੇ ਕਿਸੇ ਖਰੀਦੋ ਫਰੋਖਤ ਦੇ ਸਬੰਧ ਦੇ ਵਿੱਚ, ਤਾਂ ਕਿੱਥੇ ਸੰਪਰਕ ਕੀਤਾ ਜਾਵੇ?
ਮੈਂ CT LIVE CHANNEL ਨੂੰ ਅਪੀਲ ਕਰਦਾ ਵੀ ਜਿਹੜਾ ਸਾਡਾ ਇੰਡਸਟਰੀ, ਸਾਡਾ ਇਹ ਗਿੱਲ ਰੋਡ ਦੇ ਉੱਤੇ ਦਸ਼ਮੇਸ਼ ਨਗਰ ਗਲੀ ਨੰਬਰ 15 ਤੇ 14 ਵਿੱਚ ਸਾਡੀ ਇੰਡਸਟਰੀ ਆ, ਜਸਵਿੰਦਰਾ ਪ੍ਰੋਡਕਟ ਤੇ ਲੱਕੀ ਇੰਡਸਟਰੀ ਨਾਂ ਤੇ। ਇੱਥੇ ਮੈਂ ਹਰਬੰਸ ਸਿੰਘ ਪਨੇਸਰ, ਮੋਬਾਈਲ ਨੰਬਰ 9814389895 ਤੇ ਇੱਥੇ ਤੁਸੀਂ ਸਾਨੂੰ ਆਫਿਸ ਮਿਲ ਸਕਦੇ ਹੋ। ਕੋਈ ਮਸ਼ੀਨਰੀ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ, ਅਸੀਂ ਤੁਹਾਨੂੰ ਇੱਥੇ ਉਹਨੂੰ ਜੋ ਤੁਹਾਡਾ ਆਰਡਰ ਹੋਊਗਾ ਅਸੀਂ ਉਹ ਸਪਲਾਈ ਕਰਾਂਗੇ। ਤੇ ਨਾਲ ਹੀ ਮੈਂ CT LIVE CHANNEL ਦਾ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਦਫ਼ਤਰ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਅਤੇ ਇੰਡਸਟਰੀ ਬਾਰੇ ਅਤੇ ਸਰਕਾਰ ਬਾਰੇ ਅਸੀਂ ਚਾਨਣਾ ਪਾਇਆ ਵੀ ਜੋ ਸੁਧਾਰ ਆ ਉਹ ਹੋਣੇ ਚਾਹੀਦੇ ਆ।
ਪਨੇਸਰ ਜੀ, ਅੰਤ ਦੇ ਵਿੱਚ CT LIVE CHANNEL ਦੇ ਜ਼ਰੀਏ ਛੋਟੇ ਉਦਯੋਗ ਦੀਆਂ ਕੀ ਸਮੱਸਿਆਵਾਂ ਨੇ, ਉਹ ਵੀ ਦੱਸ ਦਿਓ ਤੇ ਇਸ ਸੰਬੰਧ ਦੇ ਵਿੱਚ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਸ਼ਬਦ ਆਪਣੇ ਸਾਹਮਣੇ ਰੱਖ ਦਿਓ।
ਅਸੀਂ ਕਹਿੰਦੇ ਹਾਂ ਸਰਕਾਰ ਇੰਡਸਟਰੀ ਦੀ ਬਾਂਹ ਫੜੇ, ਇੰਡਸਟਰੀ ਦੇ ਜਿੰਨੇ ਕੰਮ ਨੇ ਉਹ ਵਧੀਆ ਢੰਗ ਨਾਲ ਹੋਣੇ ਚਾਹੀਦੇ ਆ। ਜਿਹੜੀ ਅਫਸਰਸ਼ਾਹੀ ਆ ਜਾਂ ਕੋਈ ਵੀ ਮਹਿਕਮਾ, ਉਹਦੇ ਵਿੱਚ ਇੰਡਸਟਰੀ ਨੂੰ ਪਹਿਲ ਦੇ ਆਧਾਰ ਦੇ ਕੰਮ ਹੋਣੇ ਚਾਹੀਦੇ ਆ। ਜਿਹੜੇ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਦਾ ਹੱਲ ਹੋਣਾ ਚਾਹੀਦਾ। ਤੇ ਮੈਂ CT LIVE CHANNEL ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ, ਜਿਹੜੇ ਸਰਕਾਰ ਦੀਆਂ ਇੰਡਸਟਰੀ ਦਾ ਮੁਸ਼ਕਲਾਂ ਨੇ ਉਹ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਮੈਂ CT LIVE CHANNEL ਦਾ ਦਿਲੋਂ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਸਾਡੀ ਦਫ਼ਤਰ ਆ ਕੇ ਸਾਡੇ ਨਾਲ ਇਸ ਵਿਸ਼ੇ 'ਤੇ ਗੱਲਬਾਤ ਕੀਤੀ, ਤਾਂ ਜੋ ਜਿਹੜੇ ਇੰਡਸਟਰੀ ਦੀਆਂ ਮੁਸ਼ਕਲਾਂ ਨੇ ਉਹ ਸਰਕਾਰ ਨੂੰ ਪਤਾ ਲੱਗੇ ਵੀ ਇੰਡਸਟਰੀ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਕਿਹੜੇ ਕਿਹੜੇ ਦਿੱਕਤਾਂ ਆ ਰਹੀਆਂ। ਇੰਨਾ ਕਹਿੰਦਾ ਮੈਂ ਸਾਰਾ ਧੰਨਵਾਦ।
ਆਓ, ਅਗਲੇ ਉਦਯੋਗਪਤੀ ਦੇ ਰੂਬਰੂ ਹੋਣ ਦੇ ਲਈ ਸਾਡੇ CT LIVE CHANNEL ਨੂੰ ਫੋਲੋ ਕਰਦੇ ਰਹੋ।